ਦੋਸਤੋ, ਹਿੰਦੁਸਤਾਨ 'ਚ ਵਸਦੇ ਲੋਕ 15 ਅਗਸਤ ਨੂੰ ਦੇਸ਼ ਦੀ ਆਜ਼ਾਦੀ ਦਾ ਦਿਹਾੜਾ ਮਨਾਉਣ ਜਾ ਰਹੇ ਆ। ਬੜੇ ਜ਼ੋਰਾਂ ਤੇ ਤਿਆਰੀਆਂ ਚੱਲ ਰਹੀਆਂ ਨੇ। ਉਸ ਦਿਨ ਸਿਰਫ ਭਾਸ਼ਣਾਂ ਦੇ ਵਿੱਚ ਜਿਨ੍ਹਾਂ ਕੌਮੀ ਪਰਵਾਨਿਆਂ ਨੇ ਕੁਰਬਾਨੀਆਂ ਕੀਤੀਆਂ, ਫਾਂਸੀਆਂ ਦੇ ਰੱਸੇ ਚੁੰਮੇ, ਤਸ਼ੱਦਦ ਝੱਲੇ, ਜੇਲ੍ਹਾਂ ਕੱਟੀਆਂ, ਜਾਇਦਾਦਾਂ ਕੁਰਕ ਕਰਾਈਆਂ, ਉਹਨਾਂ ਨੂੰ ਰਸਮੀ ਤੌਰ ਤੇ ਭਾਸ਼ਣਾਂ 'ਚ ਯਾਦ ਕੀਤਾ ਜਾਏਗਾ। ਜਦ ਕਿ ਹਕੀਕਤ ਹੋਰ ਹੈ ਕਿ ਇਸ ਦੇਸ਼ ਵਿੱਚ ਜਿੰਨੇ ਵੀ ਕੁਰਬਾਨੀ ਕਰਨ ਵਾਲੇ ਲੋਕ ਸਨ, ਉਹਨਾਂ ਨੂੰ ਅਜੇ ਤੱਕ ਸ਼ਹੀਦੀ ਦਾ ਦਰਜਾ ਵੀ ਨਹੀਂ ਦਿੱਤਾ ਗਿਆ। ਇਹ ਕਿੱਡੀ ਵੱਡੀ ਦੇਸ਼ ਦੀ ਬਦਕਿਸਮਤੀ ਹੈ। ਅੱਜ ਅਸੀਂ ਸਾਰਿਆਂ ਨੇ ਇਕੱਠੇ ਹਿੰਦੁਸਤਾਨੀਆਂ ਨੇ ਦੇਸ਼ ਦਾ ਜਿਹੜਾ ਆਜ਼ਾਦੀ ਦਾ ਜਸ਼ਨ ਮਨਾਉਣਾ ਸੀ, ਕਿ ਓਨੇ ਚਿਰ ਨੂੰ ਸ਼ਰਾਰਤੀਆਂ ਨੇ ਇਸ ਦੇਸ਼ ਦੇ ਵਿੱਚ ਇੱਕ ਲਕੀਰ ਖਿੱਚ ਦਿੱਤੀ। ਉਧਰਲਾ ਪੰਜਾਬ ਤੇ ਇੱਧਰਲਾ ਪੰਜਾਬ, ਉਹਨੂੰ ਹਿੱਕ ਪਾੜ ਕੇ ਉਹਦੇ ਵਿੱਚ ਇੱਕ ਪਾਕਿਸਤਾਨ ਬਣਾ ਦਿੱਤਾ ਗਿਆ, ਇੱਧਰਲਾ ਪਾਸਾ ਹਿੰਦੁਸਤਾਨ ਰਹਿਣ ਦਿੱਤਾ ਗਿਆ। ਉਸ ਵੇਲੇ ਵੀ ਵੱਡੀ ਕੁਰਬਾਨੀ ਹੋਈ, ਲੱਖਾਂ ਪਰਿਵਾਰ ਉਜੜੇ ਤੇ ਸਾਡੇ ਜਿਹੜੇ ਲੋਕ ਇਕੱਠੇ ਕਿਤੇ ਦੇਸ਼ ਦੀ ਆਜ਼ਾਦੀ ਲਈ ਲੜਦੇ ਸੀ, ਉਹ ਆਜ਼ਾਦੀ ਦੀ ਜਸ਼ਨ ਮਨਾਉਣ ਦੀ ਬਜਾਏ ਆਪਸ ਵਿੱਚ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਗਏ। ਉਹ ਕਿਹਨਾਂ ਕਾਰਨ? ਇਸ ਦੇਸ਼ ਦੇ ਉਸ ਵੇਲੇ ਦੇ ਜਿਹੜੇ ਪਾਰਟੀਆਂ ਦੇ ਆਗੂ ਸਨ, ਉਹਨਾਂ ਦੀ ਸ਼ਰਾਰਤਬਾਜ਼ੀ ਕਾਰਨ। 10 ਲੱਖ ਦੇ ਕਰੀਬ ਜਿਹੜਾ ਉਸ ਵੇਲੇ ਫਿਰ ਜਿਹੜੀ ਮਾਰ ਵੱਢ ਕੁੱਟ ਦੇ ਨਾਲ ਕਤਲ ਹੋਇਆ, ਬਹੁਤ ਸਾਰੀਆਂ ਇੱਜ਼ਤਾਂ ਲੁੱਟੀਆਂ ਗਈਆਂ, ਘਰ-ਬਾਰ ਬਰਬਾਦ ਹੋ ਗਏ। ਉਧਰੋਂ ਆਏ ਲੋਕਾਂ ਨੂੰ ਇੱਥੇ ਆਇਆਂ ਸਰਕਾਰਾਂ ਨੇ ਜਰਾਇਮ ਪੇਸ਼ਾ ਦੱਸਿਆ ਗਿਆ। ਇਹਨਾਂ 77-78 ਸਾਲਾਂ ਦੇ ਵਿੱਚ ਬੜੀ ਵੱਡੀ ਮਿਹਨਤ ਕਰਕੇ ਉਧਰੋਂ ਆਏ ਲੋਕਾਂ ਨੇ ਆਪਣੇ ਘਰਾਂ ਬਾਰਾਂ ਨੂੰ ਵਸਾਇਆ। ਜਿਹੜੇ ਉਧਰ ਕਿਤੇ ਬਾਦਸ਼ਾਹੀ ਜ਼ਿੰਦਗੀ ਜਿਉਂਦੇ ਸਨ, ਵੱਖ-ਵੱਖ ਵਰਗਾਂ ਦੇ, ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਬਰਾਦਰੀਆਂ ਦੇ ਲੋਕ ਇੱਧਰ ਆ ਕੇ ਰੋਟੀ ਖਾਣ ਨੂੰ ਵੀ ਬੜੇ ਮਾਯੂਸ ਹੋ ਗਏ, ਰੋਟੀ ਕਮਾਉਣ ਨੂੰ ਵੀ ਬੜੇ ਤੰਗ ਹੋ ਗਏ। ਇਸ ਦੇਸ਼ ਦੇ ਅੱਜ ਵੀ ਵੱਖ-ਵੱਖ ਸੂਬਿਆਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਵਰਗਾਂ ਦੇ, ਬਰਾਦਰੀਆਂ ਦੇ, ਜਾਤਾਂ ਦੇ, ਗੋਤਾਂ ਦੇ ਲੋਕ ਜਿਹੜੇ ਆ, ਉਹ ਵਸੇ ਹੋਏ ਆ, ਪਰ ਉਹਨਾਂ ਨੂੰ ਵੀ ਵੱਡੇ ਪੱਧਰ ਤੇ ਅਣਗੌਲਿਆ ਕੀਤਾ ਗਿਆ। ਉਧਰਲੀਆਂ ਜਾਇਦਾਦਾਂ ਤੇ ਇੱਧਰਲੀਆਂ ਜਾਇਦਾਦਾਂ 'ਚ ਵੱਡਾ ਫਰਕ ਪਾਇਆ ਗਿਆ। ਜਿਨ੍ਹਾਂ ਕੋਲ ਉਧਰ ਜ਼ਮੀਨ ਜਾਇਦਾਦਾਂ ਨਹੀਂ ਸਨ, ਉਹਨਾਂ ਨੂੰ ਵੀ ਇੱਧਰ ਆ ਕੇ ਕੁਛ ਨਹੀਂ ਮਿਲਿਆ, ਤੇ ਜਿਹੜੇ ਉਧਰ ਜਾਇਦਾਦਾਂ ਦੇ ਮਾਲਕ ਸਨ, ਉਹਨਾਂ ਨੂੰ ਬੜੀ ਵੱਡੀ ਕਟੌਤ ਕੀਤੀ ਗਈ। ਬੇਸ਼ੱਕ ਅੱਜ ਉਹਨਾਂ ਵਿੱਚੋਂ ਬਹੁਤ ਸਾਰਾ ਵਰਗ ਜਿਹੜਾ ਹੈ, ਉਹ ਪੜ੍ਹ ਲਿਖ ਕੇ ਆਪਣੇ ਬਲਬੂਤੇ ਦੇ ਉੱਤੇ ਇਸ ਦੇਸ਼ ਦੀ ਤਰੱਕੀ ਵਾਸਤੇ ਵੱਡਾ ਯੋਗਦਾਨ ਪਾ ਰਿਹਾ ਹੈ। ਕਈ ਥਾਵਾਂ ਤੇ ਸਰਕਾਰੀ ਅਹੁਦਿਆਂ ਤੇ ਵੀ ਲੋਕ ਬਿਰਾਜਮਾਨ ਨੇ, ਮੁਲਾਜ਼ਮ ਵੀ ਬਣੇ ਹੋਏ ਨੇ, ਪਰ ਜਿਹੜੀ ਗੱਲ ਦੇਸ਼ ਵਾਸੀਆਂ ਦੀ ਸਰਕਾਰਾਂ ਨੂੰ ਚਾਹੀਦੀ ਸੀ, ਉਹ ਉਹਨਾਂ ਨੂੰ ਨਹੀਂ ਮਿਲ ਸਕਿਆ। ਮੇਰਾ ਕਹਿਣ ਦਾ ਭਾਵ ਹੈ ਕਿ ਜਿੱਥੇ ਹੋਰ ਵਰਗਾਂ ਨੂੰ ਅਸੀਂ ਐਡਾ ਵੱਡਾ ਮਾਣ ਸਤਿਕਾਰ ਦਿੱਤਾ, ਸਾਨੂੰ ਕੋਈ ਇਤਰਾਜ਼ ਨਹੀਂ। ਕੀ ਜਿਹੜੇ ਉਧਰੋਂ ਲੋਕ ਉੱਜੜ ਕੇ ਆਏ, ਉਹ ਦੇਸ਼ ਭਗਤ ਨਹੀਂ ਸਨ?
ਇਹ ਉਹਨਾਂ ਨੂੰ ਅਸੀਂ ਸੁਤੰਤਰਤਾ ਸੰਗਰਾਮੀ ਨਹੀਂ ਕਹਿ ਸਕਦੇ ਕਿ ਉਹਨਾਂ ਨੇ ਉਹ ਹਿੱਸਾ ਨਹੀਂ ਪਾਇਆ ਜਿਨ੍ਹਾਂ ਨੇ ਆਪਣੀਆਂ ਜਾਇਦਾਦਾਂ ਛੱਡ ਦਿੱਤੀਆਂ, ਜਿਨ੍ਹਾਂ ਨੇ ਆਪਣੇ ਜੀ ਰਾਹ 'ਚ ਕਤਲ ਕਰਵਾ ਲਏ। ਪਤਾ ਨਹੀਂ ਕਿੱਡਾ ਕੁ ਵੱਡਾ ਲੱਖਾਂ ਕਰੋੜਾਂ ਅਰਬਾਂ ਰੁਪਈਆਂ ਦਾ ਨੁਕਸਾਨ ਹੋ ਗਿਆ। ਇੱਧਰ ਆ ਕੇ ਫਿਰ ਜਰਾਇਮ ਪੇਸ਼ਾ ਕਹਾਇਆ, ਇੱਧਰ ਆ ਕੇ ਬੇਆਬਾਦ ਜ਼ਮੀਨਾਂ ਨੂੰ ਆਬਾਦ ਕੀਤਾ। ਅੱਜ ਪਤਾ ਨਹੀਂ ਕਿਹੜੇ ਕਿਹੜੇ ਦੇਸ਼ ਦੇ ਕੋਨੇ 'ਚ ਕਿੱਥੇ ਕਿੱਥੇ ਉਹ ਵਸੇ ਆ, ਕਿਸ ਤਰੀਕੇ ਨਾਲ ਰੋਟੀ ਖਾ ਰਹੇ ਨੇ, ਉਹਨਾਂ ਨੂੰ ਕੱਖ ਵੀ ਨਹੀਂ ਦਿੱਤਾ। ਸੋ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਜਿਹੜੇ ਪਰਿਵਾਰ ਉੱਧਰੋਂ ਉੱਠ ਕੇ ਆਏ ਨੇ, ਲਹਿੰਦਾ ਪੰਜਾਬ ਗਿਣ ਲਓ, ਪਾਕਿਸਤਾਨ ਗਿਣ ਲਓ, ਉਹਨੂੰ ਕੁਝ ਕਹਿ ਲਓ, ਉਹ ਸਾਨੂੰ ਤਰ੍ਹਾਂ ਤਰ੍ਹਾਂ ਦੇ ਇੱਧਰ ਆ ਕੇ ਕਿਸੇ ਨੂੰ ਲਾਹੌਰੀਆ ਕਿਹਾ ਜਾਂਦਾ, ਕਿਸੇ ਨੂੰ ਭਾਊ ਵੀ ਕਿਹਾ ਜਾਂਦਾ, ਕਿਸੇ ਨੂੰ ਰਿਫਿਊਜੀ ਕਿਹਾ ਜਾਂਦਾ, ਬੜੇ ਸਾਡੇ ਨਾਂ ਜੋੜੇ ਹੋਏ ਨੇ। ਪਰ ਇੱਕ ਗੱਲ ਯਾਦ ਰੱਖਣ ਵਾਲੀ ਹੈ, ਇਸ ਕਰਕੇ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰ ਰਿਹਾ ਕਿ ਉਹਨਾਂ ਨੂੰ ਦਿੱਤਾ ਕੀ ਗਿਆ? ਕੁਛ ਵੀ ਨਹੀਂ। ਕਿਸੇ ਨੂੰ ਕਹਿ ਦਈਏ ਕਿ ਜਾ ਤੂੰ ਘਰੋਂ ਉੱਠ ਕੇ ਭੱਜ ਜਾ, ਨਹੀਂ ਤੇ ਤੇਰੇ ਜੀ ਮਾਰ ਦਿੱਤੇ ਜਾਣਗੇ, ਉਹਨੂੰ ਇਹ ਪਤਾ ਹੀ ਨਾ ਹੋਵੇ ਮੇਰੀ ਮੰਜ਼ਿਲ ਕਿਹੜੀ ਹੈ, ਮੈਂ ਜਾਣਾ ਕਿਹੜੇ ਪਾਸੇ ਨੂੰ, ਕਿੱਥੇ ਜਾ ਕੇ ਰਹਿਣਾ, ਕਿੱਥੇ ਬਹਿਣਾ ਹੈ। ਉਦੋਂ ਵੱਡੀ ਹੋਰ ਕੁਰਬਾਨੀ ਕੀ ਹੋ ਸਕਦੀ? ਇਸ ਦੇਸ਼ ਦੇ ਪਿਆਰ ਵਾਸਤੇ ਹੀ ਉਹ ਆਏ ਨਾ ਕਿ ਅਸੀਂ ਉੱਧਰ ਰਹਿਣਾ ਮਨਜ਼ੂਰ ਕਰਾਂਗੇ, ਅਸੀਂ ਆਪਣੇ ਦੇਸ਼ ਦੇ ਨਾਲ ਖੜਨਾ ਮਨਜ਼ੂਰ ਕਰਾਂਗੇ। ਅਸੀਂ ਤੁਹਾਡੀ ਧਰਤੀ ਤੇ ਨਹੀਂ ਰਹਿੰਦੇ ਭਾਈ, ਜੇ ਤੁਸੀਂ ਆਪ ਨੂੰ ਧੱਕੇ ਦੇ ਨਾਲ ਸਾਡਾ ਧਰਮ ਤਬਦੀਲ ਕਰੋਗੇ ਜਾਂ ਕੁਝ ਵੀ ਕਰੋਗੇ। ਇਸ ਦੇਸ਼ ਦੀ ਆਜ਼ਾਦੀ ਵਾਸਤੇ ਐਡਾ ਵੱਡਾ ਹੋਰ ਯੋਗਦਾਨ ਕੀ ਹੋ ਸਕਦਾ? ਮੈਂ ਧੰਨਵਾਦ ਕਰਦਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ, ਜਿਹੜਾ ਕਿ ਹਰ ਸਾਲ 15 ਅਗਸਤ ਨੂੰ ਉਹਨਾਂ ਲੋਕਾਂ ਦੀ ਯਾਦ ਵਿੱਚ ਸਮਾਗਮ ਕਰਾਇਆ ਜਾਂਦਾ ਹੈ, ਜਿਹੜੇ ਲੋਕ ਉੱਧਰੋਂ ਉੱਜੜ ਕੇ ਆਉਂਦਿਆਂ ਰਾਹ 'ਚ ਕਤਲ ਹੋਏ, ਉਜਾੜੇ ਗਏ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ, ਬਹੁਤ ਕਤਲੇਆਮ ਹੋਇਆ। ਤੇ ਕਤਲੇਆਮ ਕਿਹਨਾਂ ਦਾ ਹੋਇਆ? ਆਪਸੀ ਉਹਨਾਂ ਵਰਗਾਂ ਦਾ, ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਵੱਡੀ ਲੜਾਈ ਇਕੱਠੇ ਹੋ ਕੇ ਲੜੀ। ਸੋ ਹੁਣ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਆਓ ਰਲ ਮਿਲ ਕੇ ਇਹਨਾਂ ਸਰਕਾਰਾਂ ਨੂੰ ਇਹ ਗੱਲ ਕਹੀਏ, ਇਹਨਾਂ ਸਰਕਾਰਾਂ ਅੱਗੇ ਬੇਨਤੀ ਕਰੀਏ ਕਿ ਕੁਝ ਨਾ ਕੁਝ ਉਹਨਾਂ ਲੋਕਾਂ ਬਾਰੇ ਵੀ ਕੀਤਾ ਜਾਵੇ ਇਸ ਦੇਸ਼ ਦੇ ਵਿੱਚ। ਕੀ ਉਹ ਉਹਨਾਂ ਨੂੰ ਸੁਤੰਤਰਤਾ ਸੰਗਰਾਮ ਦੇ ਵਿੱਚ ਲੜਾਈ ਲੜਨ ਵਾਲਿਆਂ 'ਚ ਅਸੀਂ ਸ਼ਾਮਲ ਨਹੀਂ ਕਰ ਸਕਦੇ? ਕਰ ਸਕਦੇ ਹਾਂ। ਉਹਨਾਂ ਨੂੰ ਵੀ ਅਸੀਂ ਕਿਤੇ ਨਾ ਕਿਤੇ ਕੋਟਾ ਨਹੀਂ ਦੇ ਸਕਦੇ? ਉਹਨਾਂ ਦੇ ਧੀਆਂ ਪੁੱਤਰ ਵੀ ਕਿਤੇ ਸਰਕਾਰੀ ਨੌਕਰੀਆਂ ਦੇ ਉਸ ਕੋਟੇ ਦੇ ਵਿੱਚ ਲੱਗ ਜਾਣ ਤੇ ਉਹਨਾਂ ਨੂੰ ਯਾਦ ਰਵੇ ਕਿ ਅਸੀਂ ਉੱਧਰੋਂ ਆਪਣੇ ਦੇਸ਼ ਨੂੰ ਆਜ਼ਾਦ ਕਰਾਉਂਦਿਆਂ ਸਾਡੇ ਬਜ਼ੁਰਗ ਜਿਹੜੇ ਆ ਆਪਣੇ ਇਸ ਦੇਸ਼ ਵਾਸਤੇ, ਇਸ ਵਤਨ ਵਾਸਤੇ, ਇਹ ਵਤਨ ਦੀ ਚੜ੍ਹਦੀ ਕਲਾ ਵਾਸਤੇ ਉੱਧਰੋਂ ਉੱਠ ਕੇ ਆਏ ਸੀ। ਸਾਡੇ ਪਰਿਵਾਰਾਂ ਦੇ ਨੁਕਸਾਨ ਹੋਏ ਸੀ, ਅੱਧੀਆਂ ਜਾਇਦਾਦਾਂ ਛੱਡੀਆਂ, ਅਸੀਂ ਵੱਡੀਆਂ ਕੁਰਬਾਨੀਆਂ ਕੀਤੀਆਂ। ਕਿਤੇ ਉਹਨਾਂ ਨੂੰ ਵੀ ਪੜ੍ਹਾਈ ਦੇ ਵਿੱਚ ਥੋੜ੍ਹਾ ਘਣਾ ਕੋਟਾ ਮਿਲ ਜਾਵੇ ਤਾਂ ਜੋ ਉਹ ਸੌਖੀ ਪੜ੍ਹਾਈ ਵੀ ਕਿਤੇ ਕਰ ਲੈਣ। ਇਹ ਕੌਣ ਕਰੇਗਾ? ਇਹ ਸਾਨੂੰ ਆਵਾਜ਼ ਸਾਰਿਆਂ ਨੂੰ ਬੁਲੰਦ ਕਰਨੀ ਪਏਗੀ। ਉਸ ਭਾਣੇ 'ਚ ਉੱਠਣਾ ਪਏਗਾ ਕਿ ਅਸੀਂ ਹਿੰਦੂ ਹਾਂ, ਅਸੀਂ ਸਿੱਖ ਹਾਂ, ਅਸੀਂ ਫਲਾਣੀ ਬਰਾਦਰੀ ਦੇ ਹਾਂ, ਫਲਾਣੀ ਗੋਤ ਦੇ ਹਾਂ। ਨਹੀਂ, ਉਹ ਸਾਰੇ ਲੋਕਾਂ ਨੂੰ ਮਿਲਣਾ ਚਾਹੀਦਾ ਜਿਹੜੇ ਲੋਕ ਉੱਧਰੋਂ ਉੱਠ ਕੇ ਆਏ ਨੇ, ਜਿਨ੍ਹਾਂ ਨੇ ਇਹ ਸਾਰਾ ਉਜਾੜਾ ਸਹਿਆ, ਜਿਨ੍ਹਾਂ ਦੇ ਬਜ਼ੁਰਗਾਂ ਨੇ ਵੱਡੀ ਇਸ ਦੇਸ਼ ਲਈ ਕੁਰਬਾਨੀ ਕੀਤੀ ਹੈ ਔਰ ਇਸ ਧਰਤੀ ਨੂੰ ਆ ਕੇ ਬੇਆਬਾਦ ਹੋਈ ਧਰਤੀ ਨੂੰ ਉਪਜਾਊ ਬਣਾਇਆ। ਇਹ ਇੱਕ ਬੜੀ ਵੱਡੀ ਮਿਸਾਲ ਹੈ। ਤੇ ਮੈਂ ਆਪਣੇ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਦੇ ਰਾਹੀਂ ਵੀ ਕੋਸ਼ਿਸ਼ ਕਰਾਂਗਾ ਕਿ ਜਿਹੜੀ ਲੋਕ ਸਭਾ ਦੇ ਵਿੱਚ ਆਵਾਜ਼ ਬੁਲੰਦ ਕੀਤੀ ਜਾਵੇ ਕਿ ਜਿੰਨੇ ਪਰਿਵਾਰ ਉੱਧਰ ਉੱਠ ਕੇ ਆਏ ਨੇ, ਉਹਨਾਂ ਨੂੰ ਬਣਦਾ ਮਾਣ ਸਤਿਕਾਰ, ਉਹਨਾਂ ਨੂੰ ਵੀ ਸੁਤੰਤਰਤਾ ਸੰਗਰਾਮੀਆਂ ਦੇ ਵਿੱਚ ਲਿਆਂਦਾ ਜਾਵੇ, ਜਿਨ੍ਹਾਂ ਨੇ ਆਪਣੇ ਘਰ-ਬਾਰ ਇਸ ਦੇਸ਼ ਵਾਸਤੇ ਛੱਡੇ, ਆਪਣੀਆਂ ਜਾਇਦਾਦਾਂ ਛੱਡੀਆਂ ਔਰ ਵੱਡੀ ਕੁਰਬਾਨੀ ਜਿਹੜੀ ਹੈ ਉਹ ਕਰਕੇ ਆਏ ਹੈ। ਉਹਨਾਂ ਨੂੰ ਇਸ ਦੇਸ਼ ਦੇ ਵਿੱਚ ਜ਼ਰੂਰ ਹਰ ਵਰਗ ਦੇ ਵਿੱਚ ਰਾਖਵਾਂਕਰਨ ਦਿੱਤਾ ਜਾਵੇ, ਤਾਂ ਜੋ ਉਹ ਵੀ ਇਸ ਦੇਸ਼ ਦੇ ਉੱਤੇ ਆਪਣਾ ਮਾਣ ਮਹਿਸੂਸ ਕਰਨ। ਉਹਨਾਂ ਨੂੰ ਇਕੱਲਾ ਰਿਫਿਊਜੀ ਕਹਿ ਕੇ ਨਾ ਟਾਲਿਆ ਜਾਵੇ, ਹਰ ਹਰ ਥਾਂ ਤੇ ਉਹਨਾਂ ਦਾ ਪੂਰਨ ਤੌਰ ਤੇ ਮਾਣ ਸਤਿਕਾਰ ਹੋਵੇ, ਉਹ ਵੀ ਇਸ ਦੇਸ਼ ਦੇ ਉੱਤੇ ਆਪਣਾ ਮਾਣ ਤੇ ਸਤਿਕਾਰ ਇਸੇ ਤਰ੍ਹਾਂ ਬਹਾਲ ਰੱਖਣ। ਸੋ ਆਸ ਕਰਦਾ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਪ੍ਰਵਾਨ ਹੋਵੇਗੀ ਤੇ ਬੇਨਤੀ ਵੀ ਕਰਾਂਗਾ ਇਸ Video ਰਾਹੀਂ ਵੀ ਜਿੰਨੇ ਮੈਂਬਰ ਪਾਰਲੀਮੈਂਟ ਨੇ ਤੇ ਖਾਸ ਕਰਕੇ ਬੀਬਾ ਹਰਸਿਮਰਤ ਕੌਰ ਬਾਦਲ ਜੀ, ਉਹ ਵੱਡੇ ਪੱਧਰ ਤੇ ਇਸ ਦੀ ਆਵਾਜ਼ ਉਠਾ ਸਕਦੇ ਨੇ, ਬੁਲੰਦ ਕਰ ਸਕਦੇ ਨੇ। ਮਿਲ ਕੇ ਵੀ ਉਹਨਾਂ ਨੂੰ ਬੇਨਤੀ ਕਰਾਂਗੇ, ਜੇਕਰ ਉਹ ਇਸ ਤਰ੍ਹਾਂ ਵੀ ਪਸੰਦ ਕਰਨ ਤੇ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਸਾਡੀ ਲੋਕ ਸਭਾ ਦੇ ਵਿੱਚ ਉਹਨਾਂ ਉਜਾੜੇ ਵਾਲੇ ਲੋਕਾਂ ਦੀ ਆਵਾਜ਼ ਜ਼ਰੂਰ ਕਰੀਬ ਬੁਲੰਦ ਕਰਕੇ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦਿਵਾਉਣ ਦੀ ਖੇਚਲ ਕਰਨਗੇ।